ਆਪਾਂ ਬੰਨਿਆਂ ਤੇ ਇੱਕ ਵੀ ਨਾ ਰੁੱਖ ਛੱਡਿਆ, ਹਵਾ ਗੰਦੀ ਕਰ ਦਿੱਤੀ, ਪਾਣੀ ਮੁੱਕ ਚੱਲਿਆ। ਆਪਾਂ ਬੰਨਿਆਂ ਤੇ ਇੱਕ ਵੀ ਨਾ ਰੁੱਖ ਛੱਡਿਆ, ਹਵਾ ਗੰਦੀ ਕਰ ਦਿੱਤੀ, ਪਾਣੀ ਮੁੱਕ ਚੱਲਿਆ। ਦਿੰਦੇ ਪੰਛੀ ਵੀ ਨਾ ਹੈ, ਦਿੰਦੇ ਪੰਛੀ ਵੀ ਨਾ ਹੁਣ ਤਾਂ ਵਿਖਾਈ ਓਏ, ਏਸੀ ਲਾ ਕੇ ਸੌਣ ਵਾਲਿਓ, ਬਾਣੀ ਗੁਰੂਆਂ ਦੀ ਚੇਤੇ ਕਿਉਂ ਨਾ ਆਈ ਓਏ, ਰੁੱਖਾਂ ਨੂੰ ਮਕਾਉਣ ਵਾਲਿਓ, ਹਾਏ ਰੁੱਖਾਂ ਨੂੰ ਮਕਾਉਣ ਵਾਲਿਓ, ਹਾਏ ਰੁੱਖਾਂ ਨੂੰ ਮਕਾਉਣ ਵਾਲਿਓ।